Raja Waring sir, ਤੁਹਾਨੂੰ ਰਾਸ਼ਟਰਪਤੀ ਦੇ ਭਾਸ਼ਣ ਤੇ ਪਾਰਲੀਮੈਂਟ 'ਚ ਬੋਲਦੇ ਸੁਣਿਆ ਤੇ ਤੁਹਾਡੀ ਸਪੀਚ ਦਾ ਇੱਕ ਇੱਕ ਸ਼ਬਦ ਕਾਬਿਲੇ ਤਾਰੀਫ ਸੀ। ਤੁਸੀਂ ਦੇਸ਼ ਨੂੰ ਯਾਦ ਕਰਾਇਆ ਕਿ ਹਰਿਤ ਕ੍ਰਾਂਤੀ 'ਚ ਪੰਜਾਬ ਦਾ ਕੀ ਯੋਗਦਾਨ ਸੀ ਤੇ ਉਸ ਯੋਗਦਾਨ 'ਚ ਪੰਜਾਬ ਨੇ ਕੀ ਗਵਾਇਆ। ਤੁਸੀਂ ਦੇਸ਼ ਨੂੰ ਦੱਸਿਆ ਪੰਜਾਬ ਨੇ ਹੁਣ ਤੱਕ ਕਿੰਨੀਆਂ ਸ਼ਹਾਦਤਾਂ ਦਿੱਤੀਆਂ ਇਸ ਦੇਸ਼ ਵਾਸਤੇ। ਪੰਜਾਬ ਦੇ ਯੋਗਦਾਨ ਦੀ ਗੱਲ ਕਰਦਿਆਂ ਤੁਸੀਂ ਕਿਸਾਨਾਂ ਦੇ ਹੱਕਾਂ ਦੇ ਮੁੱਦੇ ਚੱਕੇ, ਤੁਸੀਂ ਅਗਨੀਵੀਰਾਂ ਦੇ ਹੱਕਾਂ ਦੇ ਮੁੱਦੇ ਚੱਕੇ, ਨਾਲ ਦੀ ਨਾਲ ਤੁਸੀਂ ਲੁਧਿਆਣਾ ਇੰਡਸਟਰੀ ਦਾ ਵੀ ਮੁੱਦਾ ਚੱਕਿਆ। ਤੇ ਜਿਸ ਤਰੀਕੇ ਨਾਲ ਤੁਸੀਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦਾ ਦਰਦ ਉੱਥੇ ਸਾਂਝਾ ਕੀਤਾ, ਉਹ ਜਜ਼ਬਾਤ ਸ਼ਾਇਦ ਕੋਈ ਆਪਣਾ ਹੀ ਪਾਰਲੀਮੈਂਟ 'ਚ ਰੱਖ ਸਕਦਾ ਸੀ। ਤੇ ਜਿੰਨੀ ਤਹਿਜ਼ੀਬ ਤੇ ਸਲੀਕੇ ਨਾਲ ਤੁਸੀਂ ਕਿਸਾਨੀ ਧਰਨੇ 'ਚ ਪੰਜਾਬ ਨਾਲ ਹੋਏ ਵਿਤਕਰੇ ਦੀ ਗੱਲ ਕੀਤੀ, ਤੇ ਓਨੀ ਹੀ ਤਹਿਜ਼ੀਬ ਨਾਲ ਜਦੋਂ ਤੁਸੀਂ ਕੰਗਨਾ ਰਣੌਤ ਨੂੰ ਉਹਦੀ ਗਲਤੀ ਦਾ ਅਹਿਸਾਸ ਕਰਾਇਆ, ਉਹਨੂੰ ਲਾਹਨਤ ਪਾਈ, ਉਹਦੀ ਤਾਂ ਮੈਂ ਕੀ ਤਾਰੀਫ ਕਰਾਂ। ਪਰ ਮੇਰੀ ਤੁਹਾਨੂੰ ਇੱਕ ਨਿੱਕੀ ਜਿਹੀ ਰਿਕੁਐਸਟ ਹੈ ਕਿ ਅੱਜ ਦੇ ਦਿਨ ਜਦੋਂ ਸਾਰੇ ਦੇਸ਼ 'ਚ ਧਰਮ ਦੀ ਰਾਜਨੀਤੀ ਹੋ ਰਹੀ ਹੈ, ਤੁਸੀਂ ਵੀ ਆਪਦਾ ਭਾਸ਼ਣ ਇੱਕ ਧਰਮ ਨਿਰਪੱਖ ਰਾਜਨੀਤੀ ਨੂੰ ਇਨਸਿਸਟ ਕਰਦਿਆਂ ਕੀਤਾ ਤੇ ਤੁਸੀਂ ਆਪਣੇ ਦੇਸ਼ ਨੂੰ ਹਿੰਦੁਸਤਾਨ ਕਹਿ ਕੇ ਐਡਰੈਸ ਕੀਤਾ। As per Indian Constitution Article one, ਆਪਣੀ ਕੰਟਰੀ ਦਾ ਨਾਮ ਭਾਰਤ ਹੈ। ਤੇ ਮੈਂ ਤੁਹਾਨੂੰ ਰਿਕੁਐਸਟ ਕਰਾਂਗੀ ਕਿ ਗਿਵਨ ਦਾ ਪ੍ਰੈਜ਼ੈਂਟ ਸੀਨੇਰੀਓ, ਇਹ ਬਹੁਤ ਜ਼ਰੂਰੀ ਹੈ ਕਿ ਆਪਾਂ ਇੱਕ ਧਰਮ ਨਿਰਪੱਖ ਨਾਮ ਨਾਲ ਆਪਣੇ ਦੇਸ਼ ਨੂੰ ਐਡਰੈਸ ਕਰੀਏ ਤੇ ਸਿਰਫ ਭਾਰਤ ਨਾਂ ਦਾ ਯੂਜ਼ ਕਰੀਏ। Thank you.